ਅੱਜ ਦੇ ਇਸ ਠਾਠਾਂ ਮਾਰਦੇ ਮਹਾਨ ਇਕੱਠ, ਜਿਹੜਾ ਕਿ ਸੂਬਾ ਕਾਂਗਰਸ ਦੀ ਅਗਵਾਈ ਥੱਲੇ ਹੋ ਰਿਹਾ ਹੈ, ਮੈਂ ਮੰਚ ਤੇ ਬਿਰਾਜਮਾਨ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਵਰਕਿੰਗ ਪ੍ਰਧਾਨ ਆਸ਼ੂ ਜੀ, ਉਹਨਾਂ ਤੋਂ ਇਲਾਵਾ ਕਾਂਗਰਸ ਦੀ ਤਮਾਮ ਲੀਡਰਸ਼ਿਪ ਦਰਜਾ ਬਦਰਜਾ ਤੁਹਾਨੂੰ ਵਧਾਈ ਦਿੰਦਾ ਕਿ ਪਿਛਲੇ ਦੋ ਸਾਲ ਦੀ ਸੂਬਾ ਕਾਂਗਰਸ ਦੀ ਜਦੋਜਹਿਦ ਔਰ ਵਰਕਿੰਗ ਕਮੇਟੀ ਦੇ ਮੈਂਬਰ ਸਾਬਕਾ ਮੁੱਖ ਮੰਤਰੀ ਚੰਨੀ ਜੀ, ਇਹ ਪਿਛਲੇ ਦੋ ਸਾਲ ਦੀ ਜਦੋਜਹਿਦ ਹੈ ਜਿਹਦਾ ਨਤੀਜਾ ਹੈ ਕਿ ਅੱਜ ਦਾ ਇਹ ਇਕੱਠ ਸਿਰਫ ਵਰਕਰਜ਼, ਬਲਾਕ ਕਾਂਗਰਸ ਜਾਂ ਉਹਨਾਂ ਦੇ ਸਾਥੀਆਂ ਦਾ ਇਕੱਠ ਸੀ, ਲੇਕਿਨ ਇਹ ਤਸਵੀਰ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਆਉਣ ਵਾਲੀਆਂ ਚੋਣਾਂ ਤੋਂ ਪਹਿਲਾਂ ਟ੍ਰੇਲਰ ਹੈ, ਫਿਲਮ ਬਾਅਦ ਵਿੱਚ ਆਏਗੀ। ਉਹਦਾ ਕਾਰਨ ਹੈ ਸਾਡੀ ਦੋ ਪਾਸੇ ਲੜਾਈ ਹੈ। ਇੱਕ ਪਾਸੇ ਦੇਸ਼ ਤੇ ਰਾਜ ਕਰਨ ਵਾਲੇ ਲੋਕ ਹੈ ਜਿਨ੍ਹਾਂ ਨੇ ਕਿਸੇ ਜ਼ਮਾਨੇ ਲਾਰਾ ਲੱਪਾ ਲਾ ਕੇ, ਝੂਠ ਬੋਲ ਕੇ, ਪੰਦਰਾਂ ਲੱਖ ਦੀ ਗੱਲ ਕਰਕੇ, ਕੇਂਦਰ 'ਚ ਸਰਕਾਰ ਬਣਾ ਕੇ, ਸਾਰੀਆਂ ਚੀਜ਼ਾਂ ਨੂੰ ਭੁੱਲ ਕੇ ਅੱਜ ਬੇਰੁਜ਼ਗਾਰੀ ਦੀ ਗੱਲ ਪਿੱਛੇ ਪਾਤੀ, ਅੱਜ ਭੁੱਖਮਰੀ ਦੀ ਗੱਲ ਪਿੱਛੇ ਪਾਤੀ, ਅੱਜ ਕਿਸਾਨਾਂ ਦਾ ਦਰਦ ਪਿੱਛੇ ਪਾਤਾ, ਅੱਜ ਉਹ ਕਰੋੜਾਂ ਕਰੋੜਾਂ ਲੋਕ ਜਿਹੜੇ ਦੋ ਵਕਤ ਦੀ ਰੋਟੀ ਨੂੰ ਤਰਸਦੇ ਆ ਉਹਨਾਂ ਨੂੰ ਪਿੱਛੇ ਛੱਡ ਕੇ ਕੇਵਲ ਤੇ ਕੇਵਲ ਪਿਛਲੇ ਦਿਨੀ ਮੈਂ ਕਹਿੰਦਾ ਜਿੰਨੀ ਮਾਰਕੀਟਿੰਗ ਭਗਵਾਨ ਰਾਮ ਦੀ ਕੀਤੀ ਹੈ, ਐਨੀ ਮਾਰਕੀਟਿੰਗ ਕਿਸੇ ਹੋਰ ਚੀਜ਼ ਦੀ ਨਹੀਂ ਕੀਤੀ। ਮੇਰਾ ਆਪਣਾ ਜਨਮ ਇੱਕ ਹਿੰਦੂ ਪਰਿਵਾਰ 'ਚ ਹੈ, ਲੇਕਿਨ ਬਈ ਮੈਂ ਇੰਨਾ ਕੁ ਜਾਣਦਾ ਭਗਵਾਨ ਰਾਮ ਦੀ ਕੋਈ ਪਾਰਟੀ ਨਹੀਂ ਸੀ, ਭਗਵਾਨ ਰਾਮ ਦਾ ਕੋਈ ਚੋਣ ਨਿਸ਼ਾਨ ਨਹੀਂ ਸੀ, ਭਗਵਾਨ ਰਾਮ ਸਭ ਦਾ ਸੀ, ਭਗਵਾਨ ਰਾਮ ਸਭ ਦਾ ਸਾਂਝਾ। ਚੋਣਾਂ ਲੁੱਟਣ ਦੀ ਤਿਆਰੀ ਹੈ।
ਮੈਂ ਲੰਬੀ ਗੱਲ ਨਹੀਂ ਕਰਨੀ, ਪਰ ਭਰਾਓ, ਜ਼ਿੰਮੇਵਾਰੀ ਤੋਂ ਕੰਮ ਲਓ। ਅੱਜ ਮਸਲਾ ਬੇਰੁਜ਼ਗਾਰੀ ਦਾ ਹੈ, ਅੱਜ ਮਸਲਾ ਗਰੀਬੀ ਦਾ ਹੈ। ਅੱਜ ਤਿੰਨ ਹਜ਼ਾਰ ਸਕੁਅਰ ਮੀਲ ਜਿਹੜੀ ਜ਼ਮੀਨ ਚਾਈਨਾ ਨੇ ਦੱਬੀ ਹੈ, ਜਿਹਦੇ ਨਾਂ ਤੇ ਇੱਕ ਦਿਨ ਵੀ ਲੋਕ ਸਭਾ 'ਚ ਗੱਲ ਨਹੀਂ ਕਰਨ ਦਿੱਤੀ, ਅੱਜ ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੈ, ਦੇਸ਼ ਨੂੰ ਇਕੱਠਾ ਰੱਖਣ ਦਾ ਮਾਮਲਾ ਹੈ, ਲੜਾਈ ਉਹਨਾਂ ਲੋਕਾਂ ਨਾਲ ਹੈ। ਅਸੀਂ ਤੁਹਾਨੂੰ ਪ੍ਰਾਰਥਨਾ ਕਰਦੇ ਹਾਂ, ਤੁਸੀਂ ਜਿੰਨੇ ਆਏ ਹੋ ਸਾਰੇ ਲੀਡਰ ਹੋ, ਓਪੀਨੀਅਨ ਮੇਕਰ ਹੋ, ਜਾਓ ਗਲੀ ਗਲੀ ਜਾ ਕੇ ਲੋਕਾਂ ਨੂੰ ਦੱਸੋ ਕਿ ਅਸਲ ਲੜਾਈ ਕਿਹਦੇ ਨਾਲ ਹੈ। ਇੱਕ ਪਾਸੇ ਉਹ ਲੋਕ, ਦੂਜੇ ਪਾਸੇ ਉਹ ਲੋਕ ਜਿਨ੍ਹਾਂ ਨੇ ਲਾਰੇ ਲੱਪੇ ਲਾ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ 'ਚ ਕਾਮਯਾਬੀ ਹਾਸਲ ਕੀਤੀ ਹੈ। ਮੈਂ ਕਹਿਣਾ ਚਾਹੁੰਦਾ, ਇਲੈਕਸ਼ਨਾਂ ਜਿੱਤੀਆਂ ਵੀ ਜਾਂਦੀਆਂ, ਇਲੈਕਸ਼ਨਾਂ ਹਾਰੀਆਂ ਵੀ ਜਾਂਦੀਆਂ, ਲੇਕਿਨ ਕਾਂਗਰਸ ਪਾਰਟੀ ਇੱਕ ਵਿਚਾਰਧਾਰਾ ਦਾ ਨਾਂ ਹੈ। ਜਿੰਨਾ ਅੱਜ ਕਾਂਗਰਸ ਦੀ ਲੋੜ ਕਾਂਗਰਸ ਪਾਰਟੀ ਨੂੰ ਹੈ, ਇਸ ਤੋਂ ਜ਼ਿਆਦਾ ਲੋੜ ਇਸ ਵਿਚਾਰਧਾਰਾ ਦੀ ਦੇਸ਼ ਨੂੰ ਹੈ। ਲੇਕਿਨ ਪੰਜਾਬ 'ਚ ਸਾਡਾ ਮੁਕਾਬਲਾ ਉਹਨਾਂ ਲੋਕਾਂ ਨਾਲ ਹੈ ਜਿਨ੍ਹਾਂ ਦੀ ਆਪਣੀ ਕੋਈ ਵਿਚਾਰਧਾਰਾ ਨਹੀਂ। ਸੋ ਬਹੁਤੀ ਲੰਬੀ ਗੱਲ ਨਾ ਕਰਦਾ ਹੋਇਆ ਪ੍ਰਾਰਥਨਾ ਕਰਦਾ ਕਿ ਹੁਣ ਟਾਈਮ ਲੰਬਾ ਨਹੀਂ ਹੈ, ਡੇਢ ਦੋ ਮਹੀਨੇ ਦੀ ਸਾਰੀ ਕਹਾਣੀ ਹੈ। ਤੁਹਾਡੀ ਤਾਕਤ ਹੈ, ਲੋਕ ਤੁਹਾਡੇ ਨਾਲ ਹੈ। ਬੇਮਿਸਾਲ ਕੰਮ ਪੰਜਾਬ ਖਾਤਰ ਕੀਤਾ ਹੈ। ਜੇ ਪੰਜਾਬ ਨੂੰ ਇਸ ਥਾਂ ਤੇ ਲੈ ਕੇ ਕੋਈ ਆਇਆ ਹੈ, ਪੰਜਾਬ ਖਾਤਰ ਕੁਰਬਾਨੀਆਂ ਦਿੱਤੀਆਂ, ਪੰਜਾਬ ਚ ਅਮਨ ਸ਼ਾਂਤੀ ਬਹਾਲ ਕੀਤੀ ਹੈ, ਪੰਜਾਬ ਨੂੰ ਮੁੜ ਕੇ ਲੀਹ ਤੇ ਕੋਈ ਲੈ ਕੇ ਆਇਆ ਤੇ ਕੇਵਲ ਤੇ ਕੇਵਲ ਕਾਂਗਰਸ ਪਾਰਟੀ ਹੈ। ਤੇ ਪੰਜਾਬ ਦੀ ਕਾਨੂੰਨ ਵਿਵਸਥਾ, ਪੰਜਾਬ ਦੀ ਸਿਕਿਉਰਿਟੀ, ਪੰਜਾਬ ਦੀ ਭਾਈਚਾਰਕ ਦੀ ਸਾਂਝ ਦੀ ਜ਼ਮਾਨਤ ਅਗਰ ਕੋਈ ਦੇ ਸਕਦਾ ਹੈ ਤਾਂ ਕੇਵਲ ਤੇ ਕੇਵਲ ਕਾਂਗਰਸ ਪਾਰਟੀ ਦੇ ਸਕਦੀ ਹੈ। ਲੇਕਿਨ ਲੋੜ ਹੈ ਅੱਜ ਇਸ ਗੱਲ ਨੂੰ, ਇਸ ਸੰਦੇਸ਼ ਨੂੰ ਗਲੀ ਗਲੀ ਪਹੁੰਚਾਉਣ ਦੀ। ਅਸੀਂ ਖੜਗੇ ਸਾਹਿਬ ਨੂੰ ਸੁਣਨਾ ਹੈ, ਜੋ ਸੁਨੇਹਾ ਦੇਣਗੇ ਉਹ ਸੁਨੇਹਾ ਲੈ ਕੇ ਜਾਣਾ ਹੈ। ਪਰ ਮੈਂ ਵਧਾਈ ਦਿੰਦਾ ਪੀਸੀਸੀ ਨੂੰ, ਤਮਾਮ ਅਹੁਦੇਦਾਰਾਂ ਨੂੰ, ਤਮਾਮ ਸਾਥੀਆਂ ਨੂੰ ਕਿ ਬੜੀ ਜਦੋਜਹਿਦ ਕੀਤੀ ਹੈ। ਆਓ, ਰਸਤਾ ਔਖਾ ਜ਼ਰੂਰ ਹੈ, ਲੇਕਿਨ ਜਿੱਤ ਲੋਕਾਂ ਦੀ ਹੁੰਦੀ ਹੈ, ਜਿੱਤ ਤੁਹਾਡੀ ਹੋਣੀ ਹੈ। ਕੋਈ ਦੁਨੀਆ ਦੀ ਤਾਕਤ ਕਾਂਗਰਸ ਦਾ ਰਸਤਾ ਰੋਕ ਨਹੀਂ ਸਕਦੀ। ਕਾਂਗਰਸ ਦੀ ਜਿਹੜੀ ਵਿਚਾਰਧਾਰਾ ਹੈ, ਸਾਰੀਆਂ ਬਿਮਾਰੀਆਂ ਦਾ ਇਲਾਜ ਕੱਲੀ ਇਸੇ ਵਿਚਾਰਧਾਰਾ 'ਚ ਹੈ। ਆਓ, ਇਸ ਵਿਚਾਰਧਾਰਾ ਦੇ ਪਹਿਰੇਦਾਰ ਬਣ ਕੇ ਦੇਸ਼ ਦੇ ਅਣਥੱਕ ਯੋਧੇ ਰਾਹੁਲ ਗਾਂਧੀ ਦੀ ਅਗਵਾਈ ਦੇ ਥੱਲੇ ਚੱਲ ਕੇ ਇਸ ਦੇਸ਼ ਨੂੰ ਬਚਾਉਣ ਵਾਸਤੇ, ਡੈਮੋਕ੍ਰੇਸੀ ਬਚਾਉਣ ਵਾਸਤੇ, ਸੰਵਿਧਾਨ ਦੀ ਰਾਖੀ ਕਰਨ ਵਾਸਤੇ ਆਓ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਆਉਣ ਵਾਲੇ ਦੋ ਮਹੀਨੇ 'ਚ ਜਿਹੜੀ ਜੰਗ ਲੱਗਣੀ ਹੈ, ਉਹਦੀ ਲੜਾਈ, ਉਹਦੇ ਕਮਰ ਕੱਸੇ ਅੱਜ ਤੋਂ ਕੱਸ ਕੇ ਉਸ ਜੰਗ 'ਚ ਕੁੱਦੀਏ ਤਾਂ ਕਿ ਫਤਿਹ ਨਸੀਬ ਹੋਵੇ। ਤੇ ਫਤਿਹ ਉਹਨਾਂ ਨੂੰ ਮਿਲਦੀ ਹੈ ਜਿਹੜੇ ਜੰਗਜੂ ਹੁੰਦੇ ਆ, ਜਿਹੜੇ ਜੰਗ 'ਚ ਲੜਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।